ਅਮਰੀਕੀ ਰਾਸ਼ਟਰਪਤੀ ਡੋਨਲਡ TRUMP ਦੀ ਨੋਬਲ ਪੁਰਸਕਾਰ ਦੇ ਲਈ ਜ਼ਿੱਦ ਤੇ ਅੰਦਰ ਉੱਠਦੀ ਪੀੜ ਬਿਲਕੁਲ ਉਵੇਂ ਆ ਜਿਵੇਂ ਵਿਸਾਖੀ ਦੇ ਮੇਲੇ ਦੇ ਵਿੱਚ ਕੋਈ ਨਿਆਣਾ ਘਰਦਿਆਂ ਨਾਲ ਜਾਵੇ ਤੇ ਉਹ ਜ਼ਿੱਦ ਕਰੇ ਇਸ ਗੱਲ ਦੀ ਵੀ ਜੇਕਰ ਮੈਨੂੰ ਆਹ ਖਿਡੌਣਾ, ਆਹ ਛਣਕਣਾ, ਆਹ ਵਾਜਾ ਨਾ ਲੈ ਕੇ ਦਿੱਤਾ ਤਾਂ ਮੈਂ ਇੱਥੇ ਲਿਟਣ ਲੱਗ ਜਾਣਾ, ਮੈਂ ਅੱਡੀਆਂ ਰਗੜਨ ਲੱਗ ਜਾਣਾ, ਮੈਂ ਚੀਕਾਂ ਮਾਰਨੀਆਂ ਤੇ ਮੈਂ ਕੁਝ ਵੀ ਖਾਣਾ ਨਹੀਂ। ਮਜਬੂਰੀ ਦੇ ਵਿੱਚ ਘਰ ਦੇ ਕਈ ਵਾਰੀ ਉਹ ਚੀਜ਼ ਲੈ ਦਿੰਦੇ ਤੇ ਕਈ ਵਾਰ ਉਹ ਚੀਜ਼ ਲੈ ਕੇ ਦੇਣੀ ਉਹਨਾਂ ਦੇ ਵੱਸੋਂ ਬਾਹਰ ਹੁੰਦੀ ਆ। TRUMP ਉਮਰ ਦੇ ਇਸ ਪੜਾਅ ਦੇ ਉੱਤੇ, ਇਸ ਰੁਤਬੇ ਦੇ ਉੱਤੇ ਜਿਵੇਂ ਨੋਬਲ ਪੁਰਸਕਾਰ ਦਾ ਹੱਕਦਾਰ ਮੈਂ, ਨੋਬਲ ਪੁਰਸਕਾਰ ਦਾ ਹੱਕਦਾਰ ਮੈਂ, ਨੋਬਲ ਪੁਰਸਕਾਰ ਦਾ ਹੱਕਦਾਰ ਮੈਂ, ਇਹ ਗੱਲਾਂ ਦੁਹਰਾਉਂਦੇ ਰਹੇ ਆ ਤੇ ਨੋਬਲ ਪੁਰਸਕਾਰ ਨਾ ਮਿਲਣ ਦੇ ਕਰਕੇ ਹੀ ਗ੍ਰੀਨਲੈਂਡ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਆ, ਜਿਵੇਂ ਕਿ ਨਾਰਵੇ ਦੇ ਪ੍ਰਧਾਨ ਮੰਤਰੀ ਨੂੰ ਲਿਖੀ ਗਈ ਉਹਨਾਂ ਦੀ ਚਿੱਠੀ ਦੇ ਵਿੱਚੋਂ ਸਾਫ਼ ਜ਼ਾਹਰ ਹੋਇਆ। ਤੇ ਇਹ ਚਿੱਠੀ ਹੁਣ ਮੀਡੀਆ ਦੇ ਵਿੱਚ ਲੀਕ ਵੀ ਹੋ ਗਈ ਤੇ ਇਸ ਤੋਂ ਬਾਅਦ ਕਈ ਤਰ੍ਹਾਂ ਦੇ ਮਨ ਦੇ ਵਿੱਚ ਸਵਾਲ ਆਉਂਦੇ ਵੀ ਇਹ ਇੱਕ ਜ਼ਿੱਦੀ ਨਿਆਣੇ ਵਾਂਗੂ ਕਿਉਂ ਕਰਦੇ ਆ, ਇੰਨੀ ਭੁੱਖ ਨੋਬਲ ਦੇ ਪ੍ਰਤੀ ਕਿਉਂ TRUMP ਦੇ ਅੰਦਰ ਵਸੀ ਹੋਈ ਆ? ਕੀ ਨੋਬਲ ਪੁਰਸਕਾਰ ਜੁੱਤੀ ਦੇ ਜ਼ੋਰ ਦੇ ਉੱਤੇ ਲਿਆ ਜਾ ਸਕਦਾ? ਕੀ ਜ਼ਿੱਦ ਦੇ ਕਰਕੇ ਨੋਬਲ ਪੁਰਸਕਾਰ ਮਿਲ ਜਾਂਦਾ? ਨਾਰਵੇ ਦੇ ਪ੍ਰਧਾਨ ਮੰਤਰੀ ਨੇ ਗੱਲ ਕਹੀ ਆ ਕਿ ਇਹ ਸਿਰਫ ਕਮੇਟੀ ਸੋਚਦੀ ਆ, ਨੋਬਲ ਪੁਰਸਕਾਰ ਕਮੇਟੀ ਨੇ ਸੋਚਣਾ ਵੀ ਕਿਹਨੂੰ ਪੁਰਸਕਾਰ ਦੇਣਾ ਕਿਹਨੂੰ ਨਹੀਂ, ਇਹਦੇ ਵਿੱਚ ਸਾਡੀ ਸਰਕਾਰ ਦਾ ਕੋਈ ਦਖਲ ਨਹੀਂ ਹੁੰਦਾ, ਸਾਡੀ ਸਰਕਾਰ ਦਾ ਕੋਈ ਯੋਗਦਾਨ ਨਹੀਂ ਆ। ਪਰ TRUMP ਦਾ ਇਹ ਕਹਿਣਾ ਕਿ ਨਾਰਵੇ ਦਾ ਪ੍ਰਧਾਨ ਮੰਤਰੀ ਕੀ ਕਹਿੰਦਾ ਮੈਨੂੰ ਇਸ ਗੱਲ ਨਾਲ ਫਰਕ ਨਹੀਂ ਪੈਂਦਾ, ਪਰ ਜੇ ਆਪਾਂ ਇਹ ਗੱਲ ਕਵਾਂਗੇ ਕਿ ਨਾਰਵੇ ਦਾ ਕੋਈ ਦਖਲ ਨਹੀਂ ਹੁੰਦਾਗਾ ਨੋਬਲ ਪੁਰਸਕਾਰ ਦੇਣ ਦੇ ਵਿੱਚ ਜਾਂ ਇਹਨਾਂ ਦਾ ਕੋਈ ਪ੍ਰਭਾਵ ਨਹੀਂ ਹੁੰਦਾ, ਤਾਂ ਇਹ ਗੱਲ ਮਜ਼ਾਕ ਵਾਲੀ ਆ। ਇਹ ਮੇਰਾ ਖਿਆਲ ਆ ਵੀ ਦੁਨੀਆ ਦੇ ਵਿੱਚ ਪਹਿਲੀ ਵਾਰ ਹੋਊਗਾ ਇਦਾਂ ਵੀ ਨੋਬਲ ਪੁਰਸਕਾਰ ਦੀ ਮੰਗ ਇੱਕ ਵਿਅਕਤੀ ਵਿਸ਼ੇਸ਼ ਕਰ ਰਿਹਾ ਹੋਵੇ ਕਿ ਮੈਨੂੰ ਇਹ ਚਾਹੀਦਾ ਤੇ ਮੈਨੂੰ ਜੇਕਰ ਨਾ ਮਿਲਿਆ ਤੇ ਫਿਰ ਭਾਈ ਮੈਂ ਟੈਰਿਫ ਲਾ ਦੂੰ, ਜੇ ਮੈਨੂੰ ਨਾ ਮਿਲਿਆ ਮੈਂ ਜਗ੍ਹਾ ਤੇ ਕਬਜ਼ਾ ਕਰ ਲੂੰ, ਜੇ ਮੈਨੂੰ ਨਾ ਮਿਲਿਆ ਮੈਂ ਫੌਜੀ ਭੇਜ ਦੂੰ। ਤੇ ਹੁਣ ਉਹਨੇ ਇਹ ਵੀ ਗੱਲ ਕਹਿਣੀ ਸ਼ੁਰੂ ਕਰਤੀ ਆ ਕਿ ਨੋਬਲ ਵਾਲਾ ਚੈਪਟਰ ਮੇਰੇ ਵੱਲੋਂ ਬੰਦ ਆ। ਪਰ ਇਹ ਵੀ ਗੱਲ ਕਹਿਤੀ ਵੀ ਭਾਈ ਹੁਣ ਮੇਰਾ ਸ਼ਾਂਤੀ ਤੋਂ ਯਕੀਨ ਉੱਠ ਗਿਆ, ਮੈਂ ਪਿਛਲੇ ਕੁਝ ਸਮੇਂ ਦੇ ਵਿੱਚ 8 ਯੁੱਧ ਰੁਕਵਾਏ ਪਰ ਮੇਰੀ ਕਦਰ ਨਹੀਂ ਪਈ, ਹੁਣ ਮੇਰਾ ਸ਼ਾਂਤੀ ਤੋਂ ਯਕੀਨ ਉੱਠ ਗਿਆ ਤੇ ਮੈਂ ਤਾਂ ਭਾਈ ਗ੍ਰੀਨਲੈਂਡ ਦੇ ਉੱਤੇ ਕਬਜ਼ਾ ਕਰਨਾ, ਗ੍ਰੀਨਲੈਂਡ ਦੇ ਵਿੱਚ ਸਾਡਾ ਅਧਿਕਾਰ ਹੋਊਗਾ, ਇੱਥੇ ਰੂਸ ਤੇ ਚੀਨ ਆ ਜਿਹੜਾ ਉਹਦਾ ਖਤਰਾ ਤੇ ਭਾਈ ਇੱਥੇ ਗ੍ਰੀਨਲੈਂਡ ਬਚ ਨਹੀਂ ਸਕਦਾਗਾ, ਇਸ ਕਰਕੇ ਸਾਨੂੰ ਇਹ ਥਾਂ, ਇਹ ਜਗ੍ਹਾ ਆਪਣੇ ਕਬਜ਼ੇ ਦੇ ਵਿੱਚ ਕਰਨੀ ਪੈਣੀ ਆ। ਤੁਹਾਨੂੰ ਚੇਤੇ ਹੋਣਾ ਪਿਛਲੇ ਦਿਨਾਂ ਦੇ ਵਿੱਚ ਵੈਨਜ਼ੂਏਲਾ ਦੀ ਵਿਰੋਧੀ ਪਾਰਟੀ ਦੀ ਆਗੂ ਆ ਜਿਹੜੀ ਵਿਰੋਧੀ ਧਿਰ ਦੀ ਨੇਤਾ, ਜਿਹਨੂੰ ਕਿ ਇਹ ਨੋਬਲ ਪੁਰਸਕਾਰ ਮਿਲਿਆ, ਉਹ ਵਾਈਟ ਹਾਊਸ ਦੇ ਵਿੱਚ ਗਈ। ਉਹਨੇ ਉੱਥੇ ਜਾ ਕੇ ਜਿਹੜਾ ਨੋਬਲ ਪੁਰਸਕਾਰ ਵਾਲਾ ਸਨਮਾਨ ਪੱਤਰ ਹੁੰਦਾ ਉਹ ਸੌਂਪ ਦਿੱਤਾ। ਉਹਨੇ ਇਹ ਗੱਲ ਕਹੀ ਕਿ ਵੈਨਜ਼ੂਏਲਾ ਦੇ ਲੋਕ ਇਸ ਗੱਲ ਦੇ ਉੱਤੇ ਬੜੇ ਸੰਤੁਸ਼ਟ ਤੇ ਬੜੇ ਖੁਸ਼ੀ ਦੇ ਵਿੱਚ ਆ ਕਿ ਇਹ ਪੁਰਸਕਾਰ ਮੈਂ ਆਪ ਜੀ ਨੂੰ ਦੇ ਰਹੀ ਹਾਂ। ਪਰ TRUMP ਨੇ ਉਸ ਤੋਂ ਬਾਅਦ ਇਹ ਗੱਲ ਕਹੀ ਸੀ ਕਿ ਤੁਹਾਡਾ ਧੰਨਵਾਦ, ਮੈਂ ਇਵੇਂ ਨਹੀਂ ਲੈਣਾ, ਜਾਂ ਉਹਨਾਂ ਨੇ ਪਤਾ ਨਹੀਂ ਸ਼ਾਇਦ ਸਵੀਕਾਰ ਕਰ ਵੀ ਲਿਆ ਹੋਵੇ ਬਾਅਦ ਦੇ ਵਿੱਚ। ਪਰ ਉਦੋਂ ਨੋਬਲ ਪੁਰਸਕਾਰ ਕਮੇਟੀ ਨੇ ਇਹ ਗੱਲ ਕਹੀ ਸੀ ਕਿ ਇਸ ਪੁਰਸਕਾਰ ਨੂੰ ਤਬਦੀਲ ਨਹੀਂ ਕੀਤਾ ਜਾ ਸਕਦਾ ਮਰਜ਼ੀ ਮੁਤਾਬਕ, ਵੀ ਮੈਨੂੰ ਮਿਲਿਆ ਤੇ ਮੈਂ ਅੱਗੇ ਕਿਸੇ ਨੂੰ ਦੇ ਰਿਹਾ, ਇਵੇਂ ਨਹੀਂ ਹੋ ਸਕਦਾ। ਹਾਂ, ਜੋ ਨੋਬਲ ਪੁਰਸਕਾਰ ਦੇ ਰੂਪ ਦੇ ਵਿੱਚ ਮਿਲਿਆ ਤੁਹਾਨੂੰ ਸਨਮਾਨ ਪੱਤਰ ਮਿਲਿਆ ਜਾਂ ਜਿਹੜੀ ਵੀ ਚੀਜ਼ ਮਿਲੀ ਆ, ਉਹ ਤੁਸੀਂ ਕਿਸੇ ਨੂੰ ਦੇ ਸਕਦੇ, ਤੁਹਾਡੀ ਇੱਛਾ।
ਪਰ ਜਿਹੜਾ ਸਟੇਟਸ ਆ ਇਹ ਤੁਹਾਡੇ ਕੋਲ ਹੀ ਰਹਿਣਾ ਜਿਹਨੂੰ ਦਿੱਤਾ ਗਿਆ। ਇਹ ਨਹੀਂ ਕਿ ਭਾਈ ਉਧਾਰੀ ਚੀਜ਼ ਆਪਾਂ ਗਾਂਹ ਦੇਤੀ, ਤੁਹਾਨੂੰ ਪੁਰਸਕਾਰ ਮਿਲਿਆ ਇਹ ਗਾਂਹ ਗਿਫਟ ਕਰਤਾ। ਪਰ TRUMP ਦਾ ਚੱਕਰ ਕੀ ਆ? TRUMP ਇਹ ਗੱਲ ਕਿਉਂ ਵਾਰ-ਵਾਰ ਕਹਿੰਦਾ ਰਿਹਾ ਕਿ ਨੋਬਲ ਪੁਰਸਕਾਰ ਦਾ ਹੱਕਦਾਰ ਹੀ ਮੈਂ ਆ, ਦੁਨੀਆ ਦੇ ਵਿੱਚ ਸਭ ਤੋਂ ਵੱਧ ਸ਼ਾਂਤੀ ਮੈਂ ਲੈ ਕੇ ਆਇਆ? ਤੇ ਇਹਦੀ ਸ਼ੁਰੂਆਤ ਕਿਹਨੇ ਕੀਤੀ ਸੀ? ਇਹ ਪਾਕਿਸਤਾਨ ਦੇ ਵੱਲੋਂ ਕੀਤੀ ਗਈ ਸੀ। ਪਾਕਿਸਤਾਨ ਦੇ ਵੱਲੋਂ ਇਹ ਗੱਲ ਉਦੋਂ ਕਹੀ ਗਈ ਸੀ ਜਦੋਂ ਭਾਰਤ ਤੇ ਪਾਕਿਸਤਾਨ ਦਰਮਿਆਨ 2025 ਦੇ ਵਿੱਚ, ਯਾਨੀ ਕਿ ਪਿਛਲੇ ਸਾਲ, ਤਣਾ-ਤਣੀ ਵਾਲਾ ਮਾਹੌਲ ਪੈਦਾ ਹੋਇਆ। ਉਦੋਂ ਜਦੋਂ ਰੁਕ ਗਿਆ ਸਭ ਕੁਝ, ਜਦੋਂ ਇਹ ਜੰਗ ਵਾਲਾ ਮਾਹੌਲ ਖਤਮ ਹੋ ਗਿਆ, ਤੇ ਫਿਰ ਪਾਕਿਸਤਾਨ ਨੇ ਗੱਲ ਕਹੀ ਸੀ ਕਿ ਨੋਬਲ ਪੁਰਸਕਾਰ ਦਾ ਅਸਲ ਹੱਕਦਾਰ TRUMP ਆ। ਉਸ ਤੋਂ ਬਾਅਦ TRUMP ਨੇ ਇਸ ਗੱਲ ਦੇ ਉੱਤੇ ਜ਼ਿੱਦ ਫੜ ਲਈ ਕਿ ਨੋਬਲ ਪੁਰਸਕਾਰ ਦਾ ਹੱਕਦਾਰ ਮੈਂ ਆ, ਦੁਨੀਆ 'ਚ ਸ਼ਾਂਤੀ ਫੈਲਾਉਣ ਵਾਲਾ ਮੈਂ ਆ, 8 ਯੁੱਧ ਰੁਕਵਾਉਣ ਵਾਲਾ ਮੈਂ ਆ, ਮੈਂ ਹੀ ਯੁੱਧ ਰੁਕਵਾ ਸਕਦਾ ਸੀ। ਜੇ ਮੈਂ ਯੁੱਧ ਨਾ ਰੁਕਵਾਉਂਦਾ, ਜੇਕਰ ਮੈਂ ਲੜਾਈਆਂ ਨਾ ਰੁਕਵਾਉਂਦਾ, ਹੁਣ ਤੱਕ ਤਾਂ ਬਹੁਤ ਸਾਰੇ ਲੋਕ ਮਾਰੇ ਜਾਣੇ ਸੀ। ਦੋਵੇਂ ਦੇਸ਼ਾਂ ਦੇ ਕੋਲੇ ਪਰਮਾਣੂ ਹਥਿਆਰ ਆ, ਇਹਨਾਂ ਨੇ ਤਾਂ ਤਬਾਹ ਹੋ ਜਾਣਾ ਸੀ। ਫਿਰ ਕਈ ਥਾਵਾਂ ਦੇ ਉੱਤੇ ਹੋਰ ਵੀ ਇਹ ਗੱਲਾਂ ਕਹੀਆਂ। ਪਰ ਲੋਕਾਂ ਦੇ ਮਨ ਦੇ ਵਿੱਚ ਕਈ ਵਾਰ ਇਹ ਵੀ ਗੱਲ ਆਉਂਦੀ ਆ ਕਿ TRUMP ਸਾਹਿਬ ਤੁਸੀਂ ਸ਼ਾਂਤੀ ਦੀ ਗੱਲ ਵੀ ਕਰਦੇ ਹੋ, ਪਰ ਤੁਸੀਂ ਵੈਨਜ਼ੂਏਲਾ ਦਾ ਰਾਸ਼ਟਰਪਤੀ ਤੁਹਾਡੀ ਘਰਵਾਲੀ ਚੱਕ ਲਿਆਉਂਦੇ ਹੋ। ਤੁਸੀਂ ਕਦੇ ਕਹਿੰਦੇ ਜੀ ਕਿ ਅਸੀਂ ਫਲਾਣੇ ਦੇਸ਼ ਦੇ ਨਾਲ ਸਿੱਝ ਲਾਂਗੇ, ਕਦੇ ਕਹਿੰਦੇ ਜੀ ਫਲਾਣੇ ਦੇਸ਼ ਦੇ ਵਿੱਚ ਆਪਾਂ ਧਮਾਕੇ ਕਰ ਦਿਆਂਗੇ, ਕਦੇ ਕਹਿੰਦੇ ਜੀ ਫਲਾਣੇ ਦੇਸ਼ ਵਿੱਚ ਲੜਾਈ ਲਾ ਦੇਣੀ ਆ, ਕਦੇ ਕਹਿੰਦੇ ਜੀ ਫਲਾਣੀ ਥਾਂ ਤੇ ਫੌਜੀ ਭੇਜ ਦਿੱਤੇ ਆ। ਤੇ ਇਹ ਵੀ ਪਤਾ ਲੱਗਾ ਕਿ ਗ੍ਰੀਨਲੈਂਡ ਦੇ ਵਿੱਚ ਇੱਕ ਏਅਰਕ੍ਰਾਫਟ ਫੌਜੀਆਂ ਨਾਲ ਭਰਿਆ ਹੋਇਆ ਅਮਰੀਕਾ ਦੇ ਵੱਲੋਂ ਭੇਜਿਆ ਵੀ ਜਾ ਚੁੱਕਿਆ। ਜਿਹੜੀ ਉਹ ਚਿੱਠੀ ਹੈ ਸ਼ਾਇਦ ਤੁਹਾਡੇ ਸਾਹਮਣੇ ਆ ਗਈ ਹੋਵੇ ਵੀ ਜਾਂ ਤੁਸੀਂ ਸੋਸ਼ਲ ਮੀਡੀਆ ਤੇ ਪੜ੍ਹ ਲਈ ਹੋਵੇ ਜਾਂ ਮੀਡੀਆ ਦੇ ਹੋਰ ਅੰਗਾਂ ਦੇ ਵਿੱਚ, ਕਿ ਡੋਨਲਡ TRUMP ਨੇ ਨਾਰਵੇ ਦੇ ਪ੍ਰਧਾਨ ਮੰਤਰੀ ਨੂੰ ਲਿਖੀ ਚਿੱਠੀ ਦੇ ਵਿੱਚ ਕਿਹੜੀ ਗੱਲ ਕਹੀ ਆ। ਉਹਦੇ ਵਿੱਚ ਕੁਝ ਕੁ ਗੱਲਾਂ ਸਪਸ਼ਟ ਕਹੀਆਂ ਤੇ ਇਹ ਗੱਲ ਕਹੀ ਆ ਕਿ ਡੈਨਮਾਰਕ ਇਸ ਜ਼ਮੀਨ ਯਾਨੀ ਕਿ ਗ੍ਰੀਨਲੈਂਡ ਨੂੰ ਰੂਸ ਜਾਂ ਚੀਨ ਤੋਂ ਨਹੀਂ ਬਚਾ ਸਕਦਾ, ਤੇ ਫਿਰ ਇਸ ਗੱਲ ਦੀ ਕੀ ਤੁਕ ਬਣਦੀ ਆ ਕਿ ਭਾਈ ਆਪਾਂ ਇਹਦੇ ਉੱਤੇ ਕਬਜ਼ਾ ਨਾ ਕਰੀਏ। ਫਿਰ ਇਹਦੇ ਵਿੱਚ ਇਹ ਵੀ ਗੱਲ ਕਹੀ ਚਿੱਠੀ ਦੇ ਵਿੱਚ ਕਿ ਸੈਂਕੜੇ ਸਾਲ ਪਹਿਲਾਂ ਉਹਨਾਂ ਦੀ ਇੱਕ ਕਿਸ਼ਤੀ ਇੱਥੇ ਪਹੁੰਚੀ ਸੀ, ਪਰ ਸਾਡੀਆਂ ਵੀ ਤਾਂ ਕਿਸ਼ਤੀਆਂ ਇੱਥੇ ਬਹੁਤ ਸਾਰੀਆਂ ਪਹੁੰਚ ਚੁੱਕੀਆਂ ਸੀ। ਤੇ ਫਿਰ ਇਹ ਗੱਲ ਕਹੀ ਆ ਕਿ ਮੇਰਾ ਤਾਂ ਸ਼ਾਂਤੀ ਤੋਂ ਯਕੀਨ ਚੱਕਿਆ ਗਿਆ, ਹੁਣ ਮੈਂ ਸ਼ਾਂਤੀ ਬਾਰੇ ਤੇ ਨੋਬਲ ਪੁਰਸਕਾਰ ਬਾਰੇ ਬਿਲਕੁਲ ਨਹੀਂ ਸੋਚਦਾ, ਹੁਣ ਤਾਂ ਬਸ ਮੈਂ ਇਹੀ ਸੋਚਦਾ ਕਿ ਗ੍ਰੀਨਲੈਂਡ ਦੇ ਉੱਤੇ ਕਬਜ਼ਾ ਕਰਨਾ। ਦੂਜੇ ਪਾਸੇ ਨਾਰਵੇ ਦੇ ਪ੍ਰਧਾਨ ਮੰਤਰੀ ਨੇ ਗੱਲ ਕਹੀ ਆ, ਉਹਨਾਂ ਦਾ ਨਾਂ ਹੈਗਾ ਜੀ ਜੋਨਾਸ ਗਾਹਰ ਸਟੋਰ। ਉਹਨਾਂ ਨੇ ਕਿਹਾ ਜੀ ਮੈਂ TRUMP ਨੂੰ ਸਾਫ਼-ਸਾਫ਼ ਸਮਝਾਇਆ ਕਿ ਪੁਰਸਕਾਰ ਸੁਤੰਤਰ ਕਮੇਟੀ ਦਿੰਦੀ ਹੈ, ਨਾ ਕਿ ਨਾਰਵੇ ਸਰਕਾਰ। ਉਹਨਾਂ ਮੈਨੂੰ ਚਿੱਠੀ ਲਿਖ ਕੇ ਸ਼ਿਕਾਇਤ ਕੀਤੀ ਆ ਕਿ ਇੱਕ ਦੇਸ਼ ਦਾ ਰਾਸ਼ਟਰਪਤੀ ਦੂਜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਚਿੱਠੀਆਂ ਲਿਖ ਕੇ ਸ਼ਿਕਾਇਤਾਂ ਦਰਜ ਕਰਵਾ ਸਕਦਾ ਜਾਂ ਕਰਵਾਉਣੀਆਂ ਚਾਹੀਦੀਆਂ ਨੋਬਲ ਪੁਰਸਕਾਰ ਦੇ ਲਈ। ਤੇ ਜੇਕਰ ਅਸੀਂ ਨੋਬਲ ਪੁਰਸਕਾਰ ਜਾਂ ਮੰਗ ਕੇ ਚੀਜ਼ ਮੰਗ ਕੇ ਪੁਰਸਕਾਰ ਲੈਣ ਦੇ ਲਈ ਇੰਨੇ ਉਤਸੁਕ ਆ, ਤੇ ਫਿਰ ਉਸ ਅਸੀਂ ਸੱਚੀ ਮੁੱਚੀ ਮੰਨੀਏ ਵੀ ਤੁਸੀਂ ਇਸ ਦੇ ਹੱਕਦਾਰ ਆ। ਐਦਾਂ ਤਾਂ ਕੋਈ ਪੰਜਾਬ ਦੇ ਵਿੱਚ ਪੁਰਸਕਾਰ ਮੰਗ ਕੇ ਨਹੀਂ ਲੈਂਦਾ ਕਿਸੇ ਕਮੇਟੀ ਦੇ ਕੋਲੋਂ। ਕਿਸੇ ਕਬੱਡੀ ਕੱਪ ਦੇ ਵਿੱਚ ਇਹ ਨਹੀਂ ਬੰਦਾ ਕਹਿੰਦਾ ਜੀ ਕਿ ਮੈਨੂੰ ਬੈਸਟ ਰੇਡਰ ਦਾ ਦੇ ਦਿਓ ਪੁਰਸਕਾਰ, ਮੈਨੂੰ ਬੈਸਟ ਜਾਫੀ ਵਾਲਾ ਦੇ ਦਿਓ, ਜਿਵੇਂ ਕਿ TRUMP ਦੇ ਵੱਲੋਂ ਨੋਬਲ ਪੁਰਸਕਾਰ ਭਾਲਿਆ ਜਾ ਰਿਹਾ। ਹੁਣ ਨਾਰਵੇ ਦੇ ਪ੍ਰਧਾਨ ਮੰਤਰੀ ਨੇ ਵੀ ਗੱਲ ਕਹੀ ਹੈ ਵੀ ਜੇਕਰ ਤੁਸੀਂ ਇਹ ਗੱਲ ਕਹਿੰਦੇ ਵੀ ਭਾਈ ਗ੍ਰੀਨਲੈਂਡ ਦੇ ਉੱਤੇ ਕਬਜ਼ਾ ਕਰਨਾ, ਇਹ ਤੁਹਾਡੀ ਬਿਲਕੁਲ ਗਲਤ ਗੱਲ ਆ।
ਇਹਦੇ ਨਾਲ ਅਸੀਂ ਸਹਿਮਤ ਨਹੀਂ ਆ, ਅਸੀਂ ਗ੍ਰੀਨਲੈਂਡ ਦੇ ਪੱਖ ਦੇ ਵਿੱਚ ਆ, ਅਸੀਂ ਉਹਦੇ ਸਮਰਥਨ ਦੇ ਵਿੱਚ ਆ ਤੇ ਤੁਹਾਡੀਆਂ ਨੀਤੀਆਂ ਜਿਹੜੀਆਂ ਉਹ ਗਲਤ ਆ, ਕਿਉਂਕਿ ਤੁਸੀਂ ਧੱਕੇ ਨਾਲ, ਤੁਸੀਂ ਆਪਦੀ ਤਾਕਤ ਦੇ ਜ਼ੋਰ ਦੇ ਉੱਤੇ ਨਾਟੋ ਦੇ ਫਰਮਾਨ ਨੂੰ, ਨਾਟੋ ਦੇ ਨਿਯਮਾਂ ਨੂੰ ਬੇਨਿਯਮ ਨਹੀਂ ਕਰ ਸਕਦੇ, ਉਹਨੂੰ ਅੱਖੋਂ ਪਰੋਖੇ ਨਹੀਂ ਕਰ ਸਕਦੇ। ਹੁਣ ਇੱਕ ਉਸ ਤੋਂ ਅਗਲੀ ਜਾਣਕਾਰੀ ਆਈ ਆ, ਕਿਉਂਕਿ ਜਾਣਕਾਰੀਆਂ ਲਗਾਤਾਰ ਇਸ ਮਾਮਲੇ ਦੇ ਵਿੱਚ ਆਈ ਜਾਂਦੀਆਂ ਤੇ ਹੁਣ ਫਰਾਂਸ ਦੇ ਰਾਸ਼ਟਰਪਤੀ ਦੇ ਵੱਲੋਂ ਮਹੱਤਵਪੂਰਨ ਗੱਲ ਕਹੀ ਗਈ ਆ। ਫਰਾਂਸ ਦੇ ਰਾਸ਼ਟਰਪਤੀ ਦਾ ਨਾਮ ਹੈਗਾ ਜੀ ਐਮੈਨੂਅਲ ਮੈਕਰੋ। ਐਮੈਨੂਅਲ ਮੈਕਰੋ ਉਹਨਾਂ ਨੇ ਗੱਲ ਕਹੀ ਆ ਕਿ TRUMP ਦੀ ਫਰਾਂਸੀਸੀ ਸ਼ਰਾਬ ਦੇ ਉੱਤੇ 200% ਦੀ ਟੈਰਿਫ ਲਾਉਣ ਦੀ ਧਮਕੀ ਗਲਤ ਆ। ਉਹਨਾਂ ਨੇ ਕਿਹਾ ਜੀ ਫਰਾਂਸ ਧਮਕੀ ਨਹੀਂ, ਸਗੋਂ ਇੱਜ਼ਤ ਦੇ ਉੱਤੇ, ਸਨਮਾਨ ਦੇ ਉੱਤੇ ਯਕੀਨ ਕਰਦਾ। ਮੈਕਰੋ ਸਵਿਟਜ਼ਰਲੈਂਡ ਦੇ ਦਾਵੋਸ ਦੇ ਵਿੱਚ ਇੱਕ ਸਮਾਗਮ ਨੂੰ ਸੰਬੋਧਨ ਕਰਦੇ ਸੀ। ਉਹਨਾਂ ਨੇ ਗ੍ਰੀਨਲੈਂਡ ਦੇ ਮੁੱਦੇ ਦੇ ਉੱਤੇ ਵੀ ਗੱਲ ਕੀਤੀ ਆ। ਉਹਨਾਂ ਨੇ ਕਿਹਾ ਜੀ ਕਿ ਇੱਕ ਤਾਕਤਵਰ ਦੇਸ਼ ਜੇ ਆਪਣੇ ਜ਼ੋਰ ਦੇ ਨਾਲ, ਜੇ ਆਪਣੇ ਧੱਕੇ ਦੇ ਨਾਲ ਦੂਜੇ ਦੇਸ਼ਾਂ ਦੀ ਲੋਕਤੰਤਰਿਕ ਪ੍ਰਕਿਰਿਆ ਦੇ ਵਿੱਚ ਦਖਲਅੰਦਾਜ਼ੀ ਕਰਦਾ ਤਾਂ ਇਹ ਗੱਲ ਬਿਲਕੁਲ ਗਲਤ ਆ ਤੇ ਅਸੀਂ ਇਹਦੇ ਨਾਲ ਸਹਿਮਤ ਨਹੀਂ ਆ। ਕੀ TRUMP ਆਉਂਦੇ ਸਮੇਂ ਦੇ ਵਿੱਚ ਨੋਬਲ ਪੁਰਸਕਾਰ ਨਹੀਂ ਮਿਲਿਆ, ਇਸ ਭੁੱਖ ਦੇ ਵਿੱਚ ਹੀ ਗ੍ਰੀਨਲੈਂਡ ਦੇ ਉੱਤੇ ਹਮਲਾ ਕਰੂ? ਕੀ ਜਿਹੜੇ ਉੱਥੇ ਫੌਜੀ ਭੇਜੇ ਗਏ ਆ ਉਹ ਉੱਥੇ ਜੰਗ ਲੜਨਗੇ? ਕੀ TRUMP ਆਪਦੇ ਵਿਚਾਰ ਬਦਲੂ ਕਿ ਨਹੀਂ ਬਦਲੂ? ਤੇ ਇਹ ਵੀ ਪਤਾ ਲੱਗਾ ਜੀ ਕਿ ਨਾਟੋ ਦੇ ਕਮੇਟੀ ਮੈਂਬਰਾਂ ਦੇ ਨਾਲ ਇੱਕ ਮੀਟਿੰਗ ਬੁਲਾਈ ਹੈ TRUMP ਨੇ। ਵੀ ਨਹੀਂ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਮੈਂ ਜਿੰਨੀ ਕੁ ਗੱਲ ਕੀਤੀ ਹੈ, ਜਿਹੜੇ ਅਮਰੀਕਾ ਦੇ ਵਾਸੀ ਵੀ ਆ, ਜਿਹੜੇ ਕਿ ਆਮ ਸਾਡੇ ਵਰਗਾ ਜਿਹੜਾ ਸਧਾਰਨ ਤਬਕਾ ਜਿਹਨੂੰ ਅਸੀਂ ਮਿਡਲ ਫੈਮਿਲੀ ਕਹਿੰਦੇ ਆ, ਉਹ ਇਹ ਗੱਲ ਕਹਿੰਦੇ ਵੀ TRUMP ਦੀਆਂ ਨੀਤੀਆਂ ਕਰਕੇ ਅਮਰੀਕਾ ਵੀ ਆਵਾਜ਼ਾਰੀ ਦੇ ਵਿੱਚ ਆ। ਹਾਂ, ਜਿਹੜੇ ਬਹੁਤ ਵੱਡੇ ਵਰਗ ਆ, ਜਿਹੜੇ ਉੱਚੇ ਵਰਗ ਆ, ਜਿਹੜੀ ਇਲੀਟ ਕਲਾਸ ਆ, ਉਹਦੇ ਵਿਚਾਰ ਵੱਖਰੇ ਹੋ ਸਕਦੇ, ਪਰ ਜਿਹੜੇ ਆਮ ਲੋਕ ਆ ਉਹਨਾਂ ਦਾ ਇਹ ਕਹਿਣਾ ਜੀ ਕਿ TRUMP ਦੀਆਂ ਨੀਤੀਆਂ ਸਾਡੇ ਦੇਸ਼ ਨੂੰ ਵੀ ਖੋਖਲਾ ਕਰ ਸਕਦੀਆਂ। ਉਹ ਇੱਕ ਨੁਕਾਤੀ ਪ੍ਰੋਗਰਾਮ ਦੇ ਉੱਤੇ ਚੱਲਦਾ ਵੀ ਜੁੱਤੀ ਦੇ ਜ਼ੋਰ ਦੇ ਉੱਤੇ ਮੈਂ ਜੋ ਕੁਝ ਕਰ ਸਕਦਾ ਕਰ ਲਾਂ, ਮੈਂ ਟੈਰਿਫ ਲਾ ਦੂੰ, ਮੈਂ ਟੈਰਿਫ ਲਾ ਦੂੰ, ਮੈਂ ਟੈਰਿਫ ਲਾ ਦੂੰ। ਹੁਣ ਵੀ ਇਹ ਗੱਲ ਕਹੀ ਆ ਵੀ ਜਿਹੜੇ 8-10 ਦੇਸ਼ ਆ ਯੂਰਪੀ ਜਿਹੜੇ ਗ੍ਰੀਨਲੈਂਡ ਦਾ ਸਮਰਥਨ ਕਰਦੇ ਆ, ਉਹਨਾਂ ਦੇ ਉੱਤੇ 10% ਦੀ ਟੈਰਿਫ ਲਾਉਣਾ। ਜੇਕਰ ਉਹਨਾਂ ਨੇ ਗ੍ਰੀਨਲੈਂਡ ਦਾ ਪੱਖ ਪੂਰਨ ਵਾਲੀ ਗੱਲ ਬੰਦ ਨਾ ਕੀਤੀ ਤਾਂ ਫਿਰ ਇਹ ਟੈਰਿਫ ਵਧਾ ਕੇ 10% ਤੋਂ 25% ਕਰ ਦੇਣਾ। ਇਹ ਟੈਰਿਫ ਵਾਲੀ ਜੰਗ ਦੇ ਕਰਕੇ ਵੱਖ-ਵੱਖ ਦੇਸ਼ਾਂ ਦੇ ਅਮਰੀਕਾ ਦੇ ਨਾਲ ਵਪਾਰਕ ਕਾਰੋਬਾਰੀ ਸੰਬੰਧ ਵੀ ਵਿਗੜ ਰਹੇ ਆ। ਇਹ ਮੰਨਦੇ ਵੀ ਇਮੀਗ੍ਰੇਸ਼ਨ ਦੀਆਂ ਨੀਤੀਆਂ ਦੇ ਕਰਕੇ, ਗੋਲਡਨ ਵੀਜ਼ੇ ਕਰਕੇ, ਫਲਾਣੇ ਵੀਜ਼ੇ ਕਰਕੇ ਉਹ ਪੈਸੇ ਇਕੱਠੇ ਕਰਨ ਦੇ ਲਈ ਆਪਣੇ ਦੇਸ਼ ਦੀ ਮਜ਼ਬੂਤੀ ਦੇ ਲਈ ਚੰਗਾ ਕੰਮ ਕਰ ਰਿਹਾ। ਪਰ ਇਹ ਵੀ ਗੱਲ ਸੱਚੀ ਹੈ ਕਿ ਭਾਈ ਆਪਾਂ ਜੁੱਤੀ ਦੇ ਜ਼ੋਰ ਦੇ ਉੱਤੇ ਧਮਕਾ ਕੇ ਐਂ ਕਰ ਦਿਆਂਗੇ, ਟੈਰਿਫ ਲਾ ਦੂੰ, ਹਮਲਾ ਕਰ ਦੂੰ, ਕਬਜ਼ਾ ਕਰ ਲੂੰ, ਮੇਰੀ ਗੱਲ ਮੰਨੋ, ਮੇਰੀ ਨਾ ਮੰਨੀ ਐਂ ਕਰਾਂਗੇ, ਮੇਰੀ ਨਾ ਮੰਨੀ ਐਂ ਕਰਾਂਗੇ, ਇਹਦੇ ਕਰਕੇ ਕਦਰ ਘਟਾਈ ਵੀ ਹੋਈ ਆ। ਇੱਕ ਸਾਲ TRUMP ਨੂੰ ਪੂਰਾ ਹੋ ਗਿਆ, ਦੂਜੀ ਟਰਮ ਦੇ ਵਿੱਚ ਰਾਸ਼ਟਰਪਤੀ ਦਾ ਕਾਰਜਕਾਲ ਹੰਢਾਉਂਦੇ ਆ ਤੇ ਅਗਲੇ ਸਮੇਂ ਦੇ ਵਿੱਚ TRUMP ਦਾ ਕੀ ਬਣਨਾ ਇਹ ਪਤਾ ਨਹੀਂ। ਪਰ TRUMP ਦੀਆਂ ਖਬਰਾਂ ਜਦੋਂ ਪੰਜਾਬ ਦੀਆਂ ਤੇ ਦੇਸ਼ ਦੀ ਹੱਟੀ ਭੱਠੀ ਦੇ ਉੱਤੇ ਪਹੁੰਚਦੀਆਂ ਭਾਰਤ ਦੇ ਵਿੱਚ, ਉਦੋਂ ਚਰਚਾ ਬੜੀ ਅਵੱਲੀ ਜਿਹੀ ਚੱਲਦੀ ਆ।
ਪੰਜਾਬ ਦੇ ਵਿੱਚ TRUMP ਦੇ ਚਰਚੇ ਚੱਲੇ ਆ। ਇਹ ਬਿਲਕੁਲ ਉਵੇਂ ਚਰਚੇ ਜਿਵੇਂ ਕਿਸੇ ਵੇਲੇ ਸਿਫਤ ਸਲਾਹ ਹੁੰਦੀ ਸੀ ਜਸਟਨ ਟਰੂਡੋ ਦੀ, ਕੈਨੇਡਾ ਦੇ ਪ੍ਰਧਾਨ ਮੰਤਰੀ ਦੀ, ਉਵੇਂ ਹੀ ਅਮਰੀਕੀ ਰਾਸ਼ਟਰਪਤੀ ਡੋਨਲਡ TRUMP ਦੇ ਬਾਰੇ ਹੁਣ ਹੱਟੀਆਂ ਭੱਠੀਆਂ ਤੇ ਚਰਚਾ। ਲੋਕ ਇਹ ਗੱਲ ਕਹਿੰਦੇ ਵੀ ਯਾਰ ਇਹਨੂੰ ਇੱਕ ਵਾਰੀ ਇੱਧਰ ਬੁਲਾ ਕੇ ਕਿਸੇ ਕੱਪ ਤੇ ਸਨਮਾਨਿਤ ਕਰ ਦਿਓ, ਉੱਤੇ ਲਿਖ ਦਿਓ ਜੀ ਸ਼ੀਲਡ ਦੇ ਉੱਤੇ ਵੀ ਭਾਈ ਇਹ ਨੋਬਲ ਪੁਰਸਕਾਰ ਹੈ, ਬੰਦੇ ਨੂੰ ਟਿਕਾ ਲਓ, ਨਹੀਂ ਤਾਂ ਇਹਨੇ ਕੋਈ ਨਾ ਕੋਈ ਸਿਆਪਾ ਪਾਈ ਰੱਖਣਾ। ਸੋ ਦਿਨ ਇੱਧਰ ਭਾਰਤ ਦੇ ਵਿੱਚ ਮਗਰੋਂ ਚੜ੍ਹਦਾ ਤੇ ਪਹਿਲਾਂ ਕੋਈ ਨਾ ਕੋਈ ਖਬਰ ਆਈ ਹੁੰਦੀ ਵੀ ਫਲਾਣੇ ਉੱਤੇ ਟੈਰਿਫ ਲਾਤਾ, ਫਲਾਣੇ ਨੂੰ ਐ ਕਰ ਦੇਣਾ, ਫਲਾਣੇ ਨੂੰ ਚੱਕ ਦੇਣਾ, ਫਲਾਣੇ ਨੂੰ ਰੱਖ ਦੇਣਾ। ਪਤਾ ਨਹੀਂ ਇਹ ਨੀਤੀਆਂ ਕਿਹੜੇ ਤੋਂ ਕਿਹੜੇ ਪਾਸੇ ਲੈ ਕੇ ਜਾਣਗੀਆਂ, ਪਰ ਹਰ ਕੋਈ ਹੈਰਾਨ ਆ ਵੀ TRUMP ਦੂਜੀ ਟਰਮ ਦੇ ਵਿੱਚ ਕੀ ਕਰੀ ਜਾਂਦਾ। ਕੀ ਆਪਾਂ ਉਹਨੂੰ ਕਹੀਏ ਜੀ ਕਿ ਇਹ ਸੰਤੁਲਨ ਵਿਗੜ ਗਿਆ, ਕੀ ਆਪਾਂ ਕਹੀਏ ਜੀ ਕਿ ਉਹ ਜ਼ਿੱਦੀ ਆ, ਕੀ ਉਹ ਮਨ ਆਈਆਂ ਕਰਨ ਦਾ ਚਾਹਵਾਨ ਆ, ਜਾਂ ਉਹਦਾ ਕੋਈ ਹਿਡਨ ਪ੍ਰੋਗਰਾਮ ਆ, ਉਹਦਾ ਕੋਈ ਏਜੰਡਾ ਕਿ ਭਾਈ ਮੈਂ ਇਉਂ ਕਰਕੇ ਇਉਂ ਆਪਦੀ ਮਜ਼ਬੂਤੀ ਤੇ ਆਪਣੇ ਦੇਸ਼ ਦੇ ਲਈ ਆਹ ਕੁਝ ਕਰਨਾ, ਇਹਦੇ ਦੂਰਰਸੀ ਨਤੀਜੇ ਕੀ ਹੋਣਗੇ ਇਹ ਆਉਣ ਵਾਲਾ ਵਕਤ ਬਿਆਨ ਕਰੂਗਾ। ਪਰ ਜਾਂਦੇ ਜਾਂਦੇ ਪੰਜਾਬ ਦੀ ਰਾਜਨੀਤੀ ਦੀ ਗੱਲ ਵੀ ਕਰ ਲਈਏ। ਪੰਜਾਬ ਦੇ ਵਿੱਚ ਕਾਂਗਰਸ ਦੇ ਵਿੱਚ ਕਿੰਨਾ ਕੁ ਚੰਗਾ ਕੁਝ ਆਪਾਂ ਜਾਣਦੇ ਹਾਂ, ਪਰ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਇਹ ਗੱਲ ਕਹੀ ਆ। ਉਹ ਕਹਿੰਦੇ ਜੀ ਮੈਂ ਬੀਜੇਪੀ ਵੱਲ ਬਿਲਕੁਲ ਨਹੀਂ ਜਾ ਰਿਹਾ, ਜੇਕਰ ਮੈਂ ਕਾਂਗਰਸ ਨੂੰ ਛੱਡ ਕੇ ਕਿਸੇ ਹੋਰ ਪਾਰਟੀ ਵੱਲ ਜਾਵਾਂ ਤਾਂ ਮੈਨੂੰ ਵੋਟ ਨਾ ਪਾਈ ਜਾਵੇ। ਇਹ ਗੱਲ ਇਸ ਕਰਕੇ ਕਹੀ ਆ ਕਿਉਂਕਿ ਲਗਾਤਾਰ ਇਸ ਗੱਲ ਦੀ ਚਰਚਾ ਸੀ ਕਿ ਚਰਨਜੀਤ ਚੰਨੀ ਬੀਜੇਪੀ 'ਚ ਜਾ ਰਹੇ ਆ। ਚਰਚਾ ਇਸ ਕਰਕੇ ਛਿੜੀ ਕਿਉਂਕਿ ਉਹਨਾਂ ਨੇ ਪਿਛਲੇ ਦਿਨੀ ਚੰਡੀਗੜ੍ਹ ਦੇ ਵਿੱਚ ਇਹ ਗੱਲ ਕਹੀ ਕਿ ਅਪਰ ਕਾਸਟ ਯਾਨੀ ਕਿ ਜਨਰਲ ਕੈਟਾਗਰੀ ਦੇ ਕੋਲ ਹੀ ਪੰਜਾਬ ਦੀ ਪ੍ਰਧਾਨਗੀ ਆ, ਵਿਰੋਧੀ ਧਿਰ ਦੇ ਨੇਤਾ, ਔਰਤ ਪ੍ਰਧਾਨ, ਵਿਦਿਆਰਥੀ ਯੂਨੀਅਨ ਦਾ ਪ੍ਰਧਾਨ, ਜਨਰਲ ਸੈਕਟਰੀ, ਤੇ ਜਿਹੜਾ ਦਲਿਤ ਭਾਈਚਾਰਾ ਇਹ ਕਿੱਥੇ ਜਾਵੇ। ਇਸ ਤੋਂ ਬਾਅਦ ਰਾਜਾ ਵੜਿੰਗ ਤੇ ਚਰਨਜੀਤ ਚੰਨੀ ਦੇ ਵਿੱਚ ਤੂੰ ਤੜਕ ਹੋ ਗਈ। 23 ਤਰੀਕ ਨੂੰ ਰਾਹੁਲ ਗਾਂਧੀ ਨੇ ਤੂੰ ਤੜਕ ਖਤਮ ਕਰਨ ਦੇ ਲਈ ਕਾਂਗਰਸੀ ਪੰਜਾਬ ਦੇ ਦਿੱਲੀ ਸੱਦੇ ਆ। ਚੰਨੀ ਹੋਰਾਂ ਨੇ ਗੱਲ ਕਹੀ ਹੈ ਜੀ ਕਿ ਮੈਂ ਸਮਾਨਤਾ ਦੀ, ਬਰਾਬਰਤਾ ਦੀ ਗੱਲ ਉਦੋਂ ਵੀ ਕੀਤੀ ਜਦੋਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਂ 3 3.5 ਮਹੀਨੇ, ਮੈਂ ਹੁਣ ਵੀ ਇਹੀ ਗੱਲ ਕਰਦਾ, ਮੇਰੀ ਗੱਲ ਨੂੰ ਤੋੜ ਮਰੋੜ ਕੇ ਪੇਸ਼ ਨਾ ਕੀਤਾ ਜਾਵੇ, ਮੈਂ ਕਿਸੇ ਇੱਕ ਵਰਗ ਦੇ ਬੇਲੋੜਾ ਪੱਖ ਦੇ ਵਿੱਚ ਇੱਕ ਵਰਗ ਦੇ ਬੇਲੋੜਾ ਖਿਲਾਫ ਨਹੀਂ ਆ। ਵੇਹਨੇ ਕੀ ਬਣਦਾ, ਪਰ ਇਹ ਕਾਂਗਰਸ ਦਾ ਕਲਚਰ ਆ। ਕਾਂਗਰਸ ਇਹਨਾਂ ਗੱਲਾਂ ਕਰਕੇ ਹੀ ਅੱਜ ਵਾਲੀ ਥਾਂ ਦੇ ਉੱਤੇ ਆ, ਕਿਸੇ ਨੇ ਬਾਹਰੋਂ ਆ ਕੇ ਨੁਕਸਾਨ ਨਹੀਂ ਕੀਤਾ। ਕਾਂਗਰਸ ਦਾ ਨੁਕਸਾਨ ਕਾਂਗਰਸੀਆਂ ਨੇ ਕੀਤਾ। ਪੰਜਾਬ ਦੇ ਵਿੱਚ ਕਾਂਗਰਸ ਦਾ ਨੁਕਸਾਨ ਕਾਂਗਰਸੀਆਂ ਨੇ ਕੀਤਾ, ਹਰਿਆਣੇ 'ਚ ਕਾਂਗਰਸੀਆਂ ਨੇ ਕਾਂਗਰਸ ਦਾ ਕੀਤਾ, ਰਾਜਸਥਾਨ 'ਚ ਕਾਂਗਰਸੀਆਂ ਨੇ ਕਾਂਗਰਸ ਦਾ ਕੀਤਾ, ਗੁਜਰਾਤ 'ਚ ਕਾਂਗਰਸੀਆਂ ਨੇ ਕਾਂਗਰਸ ਦਾ ਕੀਤਾ, ਦਿੱਲੀ 'ਚ ਕੀਤਾ ਤੇ ਹੋਰ ਵੱਖ-ਵੱਖ ਥਾਵਾਂ ਤੇ ਵੀ। ਪੰਜਾਬ ਦੇ ਵਿੱਚ ਜੋ ਅੱਜ ਕਾਂਗਰਸ ਦਾ ਕਲੇਸ਼ ਆ, ਇਹ 27 ਦੇ ਵਿੱਚ ਕੀ ਰੰਗ ਲੈ ਕੇ ਆਉਂਦਾ ਇਹਦੇ ਬਾਰੇ ਤਾਂ ਨਹੀਂ ਮੈਨੂੰ ਪਤਾ, ਪਰ ਜਿਨ੍ਹਾਂ ਨੇ ਸੁਲ੍ਹਾ ਕਰਵਾਉਣੀ ਆ ਉਹਨਾਂ ਦਾ ਆਪਦਾ ਪ੍ਰਭਾਵ ਮੁੱਕਿਆ ਪਿਆ, ਯਾਨੀ ਕਿ ਰਾਹੁਲ ਗਾਂਧੀ ਐਂਡ ਕੰਪਨੀ ਦਾ। ਉਹ ਇਹ ਗੱਲ ਕਹਿੰਦੇ ਵੀ ਭਾਈ ਤੁਸੀਂ ਲੜਨਾ ਨਹੀਂ, ਖੱਖੜੀਆਂ ਕਰੇਲੇ ਨਹੀਂ ਹੋਣਾ।
ਉਹ ਆਪ ਆਤਮ ਮੰਥਨ ਚਿੰਤਨ ਵਿੰਤਨ ਦੇ ਵਿੱਚ ਬਿਜ਼ੀ ਰਹਿੰਦੇ ਆ ਤੇ ਇੱਕ ਦੋ ਤਿੰਨ ਸੂਬੇ ਅਗਲੇ ਫੇਰ ਹਾਰ ਜਾਂਦੇ ਆ। ਸੋ ਦੇਖਦੇ ਭਾਈ ਕੀ ਬਣਦਾ, ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਚਰਨਜੀਤ ਸਿੰਘ ਚੰਨੀ ਹੋਰੀ ਭਾਜਪਾ 'ਚ ਨਹੀਂ ਜਾਣਗੇ। ਤੇ ਕੱਲ ਮੈਂ ਇੱਕ ਸੀਨੀਅਰ ਕਾਂਗਰਸੀ ਨੇਤਾ ਦਾ ਬਿਆਨ ਪੜ੍ਹਿਆ, ਉਹ ਕਹਿੰਦੇ ਜੀ ਜਿੱਥੇ ਚਾਰ ਭਾਂਡੇ ਹੋਣ ਉਹ ਖੜਕਦੇ ਰਹਿੰਦੇ ਆ, ਕਾਂਗਰਸ ਦੇ ਵਿੱਚ ਏਕਤਾ ਦੀ ਕਮੀ ਨਹੀਂ ਆ। ਉਸ ਨੇਤਾ ਜੀ ਨੂੰ ਮੇਰੀ ਬੇਨਤੀ ਆ ਵੀ ਭਾਈ ਭਾਂਡੇ ਖੜਕਦੇ ਤਾਂ ਚਲੋ ਠੀਕ ਲੱਗਦੇ ਆ, ਪਰ ਤੁਹਾਡੇ ਭਾਂਡਿਆਂ ਦੇ ਵਿੱਚ ਚਿੱਬ ਪੈ ਗਏ ਆ। ਇਹਨਾਂ ਦੇ ਚਿੱਬ ਤਲੇ ਦੇ ਵਿੱਚ ਵੀ ਆ, ਇਹਨਾਂ ਦੇ ਚਿੱਬ ਗਲੇ ਦੇ ਵਿੱਚ ਵੀ ਆ। ਇਸ ਕਰਕੇ ਭਾਈ ਤੁਸੀਂ ਇਹਨਾਂ ਭਾਂਡਿਆਂ ਨੂੰ ਸਿੱਧੇ ਕਰਨ ਦੀ ਕੋਸ਼ਿਸ਼ ਕਰੋ ਪਹਿਲਾਂ ਤਾਂ, ਕਿਉਂਕਿ ਜੇ ਖੜਕਦੇ ਹੋਣ ਭਾਂਡੇ ਤੇ ਵਰਤੋਂ ਯੋਗ ਹੋਣ ਫਿਰ ਤਾਂ ਠੀਕ ਆ, ਪਰ ਜਦੋਂ ਬੇਹੱਦ ਚਿੱਬ ਪੈ ਜਾਣ ਤਾਂ ਫਿਰ ਉਹ ਤੋਲ ਕੇ ਕਬਾੜੀਆ ਲੈ ਕੇ ਜਾਂਦਾ। ਤੇ ਜਿਹੜੇ ਸਾਡੇ ਨੇਤਾ ਕਾਂਗਰਸ ਦੇ ਪੰਜਾਬ ਦੇ ਵਿੱਚ, ਇਹਨਾਂ ਦੇ ਵਿੱਚ ਚਿੱਬ ਇੰਨੇ ਆ ਵੀ ਭਾਈ ਤੋਲ ਕੇ ਸ਼ਾਇਦ ਉਹ ਵੀ ਨਾ ਲੈ ਕੇ ਜਾਵੇ ਕਬਾੜੀਆ ਵੀ। ਇਸ ਕਰਕੇ ਪਹਿਲਾਂ ਤਾਂ ਸੁਲ੍ਹਾ ਸਫਾਈ ਕਰਨੀ ਚਾਹੀਦੀ ਆ ਤੇ 27 ਦੇ ਵਿੱਚ ਸਰਕਾਰ ਬਣਾਉਣ ਦੀ ਗੱਲ ਫਿਰ ਹੋਊਗੀ।